ਮਾਮਲਾ ਜੀ, ਸਾਡੇ ਪਿੰਡ ਦੇ ਵਿੱਚ ਜਿਵੇਂ ਕਿ ਇਹ ਪਾਰਕ ਬਣ ਚੁੱਕਿਆ ਜੀ, ਇਹ ਕਾਗਜ਼ਾਂ ਦੇ ਵਿੱਚ ਇਹਦੀ ਪੇਮੈਂਟ ਆ ਜਿਹੜੀ ਜੀ ਉਹ 80% ਹੋ ਚੁੱਕੀ ਆ। ਮੌਕੇ ਤੇ ਫਿਲਹਾਲ ਤੁਹਾਡੇ ਸਾਹਮਣੇ ਹੀ ਆ, ਪਾਰਕ ਦਾ ਕੁਝ ਵੀ ਨਹੀਂ ਬਣਿਆ।
ਭਰਤ ਪੈ ਗਿਆ ਜੀ, ਕੰਮ ਸ਼ੁਰੂ ਕਰ ਰੱਖਿਆ ਹੈਗਾ ਸੀ, ਭਰਤ ਪਿਆ ਹੋਇਆ ਹੈਗਾ ਨੀਚੇ, ਦੇਖ ਲਓ ਚਾਹੇ। ਬਾਕੀ ਕੰਮ ਸ਼ੁਰੂ ਹੋ ਜਾਊਗਾ ਜੀ। ਜਿਵੇਂ ਕਿ ਇੱਥੇ ਆਪਾਂ ਇੱਟਾਂ ਉੱਟਾਂ ਗਿਰਾ ਲਈਆਂ ਸੀਗੀਆਂ, ਪਰ ਸਾਡੇ ਸਟਾਕ 'ਚ ਖੜੀਆਂ ਸੀਗੀਆਂ। ਥੋੜੀ ਜਿਹੀ ਗੁਰਦੁਆਰਿਆਂ ਕਰਕੇ ਆਪਣਾ ਪ੍ਰੋਬਲਮ ਚੱਲ ਰਹੀ ਸੀਗੀ, ਇਸ ਕਰਕੇ ਅਸੀਂ ਰੋਕਤਾ ਸੀ ਜੀ ਕੰਮ ਥੋੜਾ ਜਿਹਾ।
ਸਾਡੇ ਪਿੰਡ 'ਚ ਜਿਹੜੀ ਹੈਲਥ ਨਾਲ ਸੰਬੰਧਿਤ ਚੀਜ਼ਾਂ ਨੇ, ਉਹ ਤਾਂ ਕਾਗਜ਼ਾਂ ਦੇ ਵਿੱਚ ਬਣੀਆਂ ਪਈਆਂ ਨੇ, ਲੇਕਿਨ ਅਸਲ ਦੇ ਵਿੱਚ ਉਹਨਾਂ ਵਿੱਚੋਂ ਕੁਝ ਵੀ ਬਣਾਇਆ ਨਹੀਂ ਗਿਆ।
ਨਹੀਂ, ਇਹ ਦੋਸ਼ ਪਤਾ ਜੀ ਬਿਲਕੁਲ ਬੇਬੁਨਿਆਦ ਨੇ। ਇਲੈਕਸ਼ਨ ਨੇੜੇ ਨੇ, ਤੁਹਾਨੂੰ ਪਤਾ ਜੀ, ਇੱਕ ਜਦੋਂ ਵੀ ਇਲੈਕਸ਼ਨ ਆਉਂਦੇ ਨੇ ਤਾਂ ਸਰਪੰਚ ਤੇ ਕੀਚੜ ਸੁੱਟਣੇ ਇੱਕ ਆਮ ਜਿਹੀ ਗੱਲ ਹੋ ਜਾਂਦੀ ਹੈ ਜੀ। ਮੈਂ ਉਸ ਵੇਲੇ ਵੀ ਕਿਹਾ ਸੀ ਵੀ ਇੱਕ ਕਦੋਂ ਜੋ ਇੱਕ ਇੱਕ ਤਰੀਕ ਕੋਈ ਵੀ ਆਪਾਂ ਇੱਕ ਤਰੀਕ ਰੱਖਦੇ ਹਾਂ ਤਾਂ ਉਸ ਵੇਲੇ ਮੈਂ ਤੁਹਾਨੂੰ ਸਾਰੇ ਜਵਾਬ ਸਵਾਬ ਦੇ ਸਕਦਾ।
ਆਪਣੇ 5 ਸਾਲ ਕੰਪਲੀਟ ਹੋ ਜਾਣਗੇ, ਫਿਰ ਕੋਈ ਚੱਕਰ ਵਾਲੀ ਗੱਲ ਨਹੀਂ। ਇਹਨਾਂ ਨੂੰ ਕਿਹਾ ਵੀ ਪੂਰੇ ਪਿੰਡ 'ਚ ਜਵਾਬ ਦੇ ਕੇ ਉੱਠਾਂਗੇ, ਜਾਂ ਫਿਰ ਜਿਹਨੇ ਮੈਨੂੰ ਵੋਟਾਂ ਪਾਈਆਂ ਨੇ, ਮੈਂ ਥੋੜੀ ਨਾ ਉਹਨਾਂ ਦਾ ਸਿਰ ਝੁਕਣ ਦੇ ਸਕਦੀ ਆਂਗੀ। ਮੈਂ ਕਹਿੰਦੀ ਆਂਗੀ ਵੀ ਜੇਕਰ ਕੱਲ੍ਹ ਕਲਾ ਨੂੰ ਮੇਰੇ ਨਾਲ ਕੁਝ ਹੋ ਜਾਂਦਾ ਜਾਂ ਮੇਰੀ ਫੈਮਿਲੀ ਦੇ ਕਿਸੇ ਵੀ ਜੀਅ ਨਾਲ ਕੁਝ ਹੋ ਜਾਂਦਾ ਤਾਂ ਇਹ ਜ਼ਿੰਮੇਵਾਰ ਹੋਣਗੇ।
ਪਾਰਕ ਦਾ ਜਿਹੜਾ ਮਾਮਲਾ, ਗ੍ਰਾਮ ਪੰਚਾਇਤ ਨੇ ਜਿਹੜਾ ਪਾਰਕ ਪ੍ਰਵਾਨ ਕਰਵਾ ਲਿਆ ਸੀ, ਉਹਦਾ ਕੰਮ ਸਟਾਰਟ ਹੋ ਗਿਆ ਸੀਗਾ। ਉੱਥੇ ਇਹਨਾਂ ਦਾ ਕੋਈ ਜਿਹੜਾ ਨਾਲ ਲੱਗਦਾ ਖੇਤ ਦਾ ਗੁਆਂਢੀ ਸੀ, ਉਹਨੇ ਕੋਈ ਜ਼ਮੀਨ ਦੇ ਸੰਬੰਧ ਦੇ ਵਿੱਚ ਵੀ ਮੇਰੀ ਜ਼ਮੀਨ ਇੱਧਰ ਆਉਂਦੀ ਹੈ, ਉਹਦੇ ਕਰਕੇ ਕੰਮ ਰੁਕ ਗਿਆ। ਪੰਚਾਇਤ ਵੱਲੋਂ ਮਟੀਰੀਅਲ ਵੀ ਸੁੱਟਿਆ ਤਾ ਸੀ ਉੱਥੇ, ਇਸ ਕਰਕੇ ਕੰਮ ਬੰਦ ਹੋ ਗਿਆ। ਮਟੀਰੀਅਲ ਸਾਡੇ ਕੋਲ ਹੈਗਾ ਗਾ ਤੇ ਕੰਮ ਅਸੀਂ ਪੰਚਾਇਤ ਨੂੰ ਕਹਿੰਦੇ ਕੰਮ ਚਲਵਾਵੇ। ਇਹ ਸਾਡਾ ਨਾ ਜਿਹੜਾ ਗ੍ਰਾਮ ਸਭਾ ਦਾ ਬਜਟ ਹੁੰਦਾ, ਅਨੁਮਾਨਿਤ ਬਜਟ ਬਣਾਉਂਦੇ ਸਾਲ ਦੇ ਸਾਲ ਅਸੀਂ, ਉਹ ਜਦੋਂ ਪੋਰਟਲ ਤੇ ਅਪਲੋਡ ਹੋ ਜਾਂਦਾ, ਉਹ ਸਾਨੂੰ ਅਨੁਮਾਨਿਤ ਬਜਟ ਹੁੰਦਾ, ਆਮਦਨ ਤੇ ਖਰਚ ਸੀ, ਕਿੱਥੇ ਆਮਦਨ ਆਊਗੀ ਤੇ ਕਿਹੜੇ ਕੰਮ ਕਰਾਂਗੇ। ਉਸ ਤੋਂ ਬਾਅਦ ਜੋ ਗ੍ਰਾਮ ਪੰਚਾਇਤ ਕੰਮ ਕਰਦੀ ਆ, ਹਰ ਇੱਕ ਦੀ ਪ੍ਰਵਾਨਗੀ ਲੈ ਕੇ ਪ੍ਰੋਪਰ ਕੰਮ ਕਰਦੇ ਜੀ। ਇਹ ਤਾਂ ਪੋਰਟਲ ਤੇ ਸ਼ੋਅ ਹੋ ਰਿਹਾ ਹੈ। ਇਹ ਆਏ ਸਾਲ ਬਜਟ ਬਣਦਾ ਜੀ। ਉਸ ਤੋਂ ਬਾਅਦ ਜੋ ਗ੍ਰਾਮ ਪੰਚਾਇਤ ਆਪਣੇ ਮਤਾ ਪਾਸ ਕਰਕੇ ਜਿਹੜਾ ਕੰਮ ਕਰਾਉਣਾ ਚਾਹੁੰਦੀ ਆ, ਉਹਦੇ ਅਲੱਗ ਤੋਂ ਪ੍ਰਵਾਨਗੀ ਲੈਂਦੇ ਪ੍ਰਸ਼ਾਸਨ, ਪ੍ਰਵਾਨਗੀ ਲੈ ਕੇ ਫਿਰ ਕੰਮ ਸਟਾਰਟ ਹੁੰਦਾ। ਕੰਮ ਹੋਣ ਤੋਂ ਬਾਅਦ 6-7 ਮਹੀਨਿਆਂ ਬਾਅਦ ਪੇਮੈਂਟ ਪੈਂਦੀ ਹੈ, ਇੱਦਾਂ ਕੋਈ ਪੇਮੈਂਟ ਨਹੀਂ ਪੈਂਦੀ ਹੈਗੀ।
ਕੀ ਨਾਮ ਹੈ, ਕਿਹੜਾ ਪਿੰਡ ਹੈ ਤੁਹਾਡਾ?
ਜੀ, ਮੇਰਾ ਨਾਮ ਸੁਖਚੈਨ ਸਿੰਘ ਜੀ, ਪਿੰਡ ਮਲਕੋਂ।
ਠੀਕ ਹੈ, ਕੀ ਮਾਮਲਾ ਕੀ ਹੈ ਪੂਰਾ?
ਮਾਮਲਾ ਜੀ, ਸਾਡੇ ਪਿੰਡ ਦੇ ਵਿੱਚ ਜਿਵੇਂ ਕਿ ਇਹ ਪਾਰਕ ਬਣ ਚੁੱਕਿਆ ਜੀ, ਇਹ ਕਾਗਜ਼ਾਂ ਦੇ ਵਿੱਚ ਇਹਦੀ ਪੇਮੈਂਟ ਆ ਜਿਹੜੀ ਜੀ ਉਹ 80% ਹੋ ਚੁੱਕੀ ਆ।
ਤੇ ਮੌਕੇ ਤੇ?
ਮੌਕੇ ਤੇ ਫਿਲਹਾਲ ਤੁਹਾਡੇ ਸਾਹਮਣੇ ਹੀ ਆ, ਪਾਰਕ ਦਾ ਕੁਝ ਵੀ ਨਹੀਂ ਬਣਿਆ। ਔਰ ਇਹ ਤੋਂ ਬਿਨਾਂ ਜਦੋਂ ਰਿਕਾਰਡ ਨੂੰ ਚੈੱਕ ਕੀਤਾ ਗਿਆ ਤਾਂ ਇੱਕ ਦੋ ਗੱਲਾਂ ਉਹ ਇੱਕ ਦੋ ਚੀਜ਼ਾਂ ਹੋਰ ਬਣੀਆਂ ਹੋਈਆਂ ਮਿਲੀਆਂ, ਜਿਵੇਂ ਕਿ ਤੁਹਾਨੂੰ ਮੈਂ ਦਿਖਾ ਦਿੰਦਾ, ਇਹ ਬਾਥਰੂਮ ਆ ਜੀ। ਇਹ ਬਾਥਰੂਮ ਦੀ ਜਿਹੜੀ ਪੇਮੈਂਟ ਹੈ ਇਹ 1,51,000 ਰੁਪਈਆ ਜੀ, ਔਰ ਇਹ 29/1/2022 ਨੂੰ ਇਹ ਸਾਡੇ ਪਿੰਡ ਨੂੰ ਮਿਲ ਚੁੱਕੀ। ਇਹਦੀ ਅਪਰੂਵਡ ਦੀ ਜਿਹੜੀ ਰਿਪੋਰਟ ਆ ਉਹ ਮੇਰੇ ਲਵੇ ਹੈਗੀ ਹੈ ਜੀ। ਇਹ ਅਪਰੂਵਡ ਹੋਈ ਪਈ ਆ ਬਿਲਕੁਲ ਸਾਲ ਪਹਿਲਾਂ ਦੀ ਜੀ। ਤਾਂ ਇਹਦੀ ਪੇਮੈਂਟ ਜੇਕਰ ਆਪਣੇ ਪਿੰਡ ਦੇ ਵਿੱਚ ਕੋਈ ਆਪਣਾ ਬਾਥਰੂਮ ਨਹੀਂ ਬਣਿਆ ਤਾਂ ਉਹ ਪੇਮੈਂਟ ਲਾਈ ਆ ਤਾਂ ਕਿੱਥੇ ਲਾਈ ਆ, ਜਾਂ ਹੈਗੀ ਵੀ ਆ ਜਾਂ ਨਹੀਂ ਹੈਗੀ ਆ, ਅਸੀਂ ਇਹਦੇ ਵੀ ਜਾਣਨ ਦੇ ਇੱਛੁਕ ਹਾਂ ਜੀ। ਔਰ ਉਸ ਤੋਂ ਬਾਅਦ ਜੀ ਆ ਇੱਕ 2023 ਨੂੰ 6ਵੇਂ ਮਹੀਨੇ ਦੀ 30 ਤਰੀਕ ਨੂੰ ਜੀ ਇੱਕ ਆਪਣੇ wall painting on child health, ਮਤਲਬ ਬੱਚਿਆਂ ਦੇ ਵਾਸਤੇ ਤੇ ਵਾਲ ਪੇਂਟਿੰਗ ਵਾਸਤੇ ਇਹ 7 ਲੱਖ ਦੀ ਅਮਾਉਂਟ ਆ ਜਿਹੜੀ, ਇਹ ਵੀ ਅਪਰੂਵਡ ਹੋਈ ਪਈ ਆ। ਔਰ ਇਹ ਚਾਈਲਡ ਹੈਲਥ ਆ ਜਿਹੜਾ, ਇਹ ਮੈਟਰ ਮੇਰਾ ਫੇਰ ਉੱਥੇ ਹੀ ਆ ਜਾਂਦਾ, ਕਿਉਂਕਿ ਸਾਡੇ ਪਿੰਡ 'ਚ ਜਿਹੜੀ ਹੈਲਥ ਨਾਲ ਸੰਬੰਧਿਤ ਚੀਜ਼ਾਂ ਨੇ, ਉਹ ਤਾਂ ਕਾਗਜ਼ਾਂ ਦੇ ਵਿੱਚ ਬਣੀਆਂ ਪਈਆਂ ਨੇ, ਲੇਕਿਨ ਅਸਲ ਦੇ ਵਿੱਚ ਉਹਨਾਂ ਵਿੱਚੋਂ ਕੁਝ ਵੀ ਬਣਾਇਆ ਨਹੀਂ ਗਿਆ। ਜਿਵੇਂ ਕਿ ਤੁਹਾਨੂੰ ਮੈਂ ਸਾਰੀ ਰਿਪੋਰਟ ਦੱਸੇ ਦਿੰਦਾ ਉਹਨਾਂ ਦੀ। ਜਿਵੇਂ ਕਿ ਡਿਸਪੈਂਸਰੀ ਆ ਜੀ, ਡਿਸਪੈਂਸਰੀ ਆ, ਆਯੁਰਵੈਦਿਕ ਕਲੀਨਿਕ ਆ ਜੀ, ਇੱਕ ਰੂਰਲ ਲਾਇਬ੍ਰੇਰੀ ਆ ਜੀ, ਸੋਲਿਡ ਵੇਸਟ ਯੂਨਿਟ ਆ ਜੀ। ਇਹ ਤੋਂ ਬਾਅਦ ਆ ਗਿਆ ਜੀ ਫੁੱਟਬਾਲ ਗਰਾਊਂਡ ਆ, ਵਾਲੀਬਾਲ ਕੋਰਟ ਆ, ਬੈਡਮਿੰਟਨ ਕੋਰਟ ਆ। ਮਤਲਬ ਸਾਡੇ ਪਿੰਡ ਦੇ ਵਿੱਚ ਪਹਿਲਾਂ ਹੀ ਤਿੰਨ ਗਰਾਊਂਡ ਬਣ ਚੁੱਕੇ, ਜਦੋਂ ਕਿ ਇੱਕ ਵੀ ਗਰਾਊਂਡ ਨਹੀਂ। ਬੱਚਿਆਂ ਨੂੰ ਸਾਡੇ ਨੂੰ ਖੇਡਣ ਦੇ ਵਿੱਚ ਵੀ ਦਿੱਕਤ ਆਉਂਦੀ ਆ।
ਤੁਸੀਂ ਕਹਿੰਦੇ ਵੀ ਕਾਗਜ਼ਾਂ 'ਚ ਬਣ ਗਏ ਆ।
ਬਿਲਕੁਲ ਬਣੇ ਪਏ ਨੇ ਜੀ, ਇਹ ਤੁਸੀਂ ਦੇਖ ਸਕਦੇ ਹੋ ਜੀ। ਔਰ ਡਿਸਪੈਂਸਰੀ ਬਣੀ ਹੋਈ ਆ, ਆਯੁਰਵੈਦਿਕ ਕਲੀਨਿਕ ਬਣਿਆ ਹੋਇਆ, ਕੋਆਪਰੇਟਿਵ ਸੀਡ ਸੈਂਟਰ ਵੀ ਬਣਿਆ ਹੋਇਆ ਜੀ ਇੱਕ, ਮਤਲਬ ਸੁਸਾਇਟੀ ਵੀ ਬਣਾ ਰੱਖੀ ਹੈ। ਔਰ ਚਿਲਡਰਨ ਪਾਰਕ ਤਾਂ ਤੁਸੀਂ ਦੇਖ ਰਹੇ ਹੋ, ਇੱਕ ਇਹਨਾਂ ਨੇ ਇੱਕ ਚਾੜ ਰੱਖਿਆ ਜੀ। ਆਹ ਬਾਕੀ ਮਟੀਰੀਅਲ ਦੀ ਰਿਪੋਰਟ ਆ ਇਹ ਜੀ। ਅੱਜ ਤੋਂ 20 ਦਿਨ ਪਹਿਲਾਂ ਇੱਕ ਪਹਿਲਾਂ ਵੀ ਆਈ ਸੀ ਸਰ, ਤੇ ਦੇਵਮਾਨ ਜੀ ਕੋਲ ਵੀ ਇਹ ਮੈਟਰ ਪਹੁੰਚਿਆ ਸੀ। ਉਹਨਾਂ ਨੇ ਐਮਐਲਏ ਸਾਹਿਬ ਦੇਵਮਾਨ ਜੀ ਨਾਭਾ, ਇਹਨਾਂ ਲਈ ਵੀ ਇਹ ਮਤਲਬ ਮੈਟਰ ਪਹੁੰਚ ਚੁੱਕਿਆ।
ਕੌਣ ਕੌਣ ਕਿਹਦੇ ਲਵੇ?
ਉਹਨਾਂ ਨੂੰ ਉਸ ਵੀਡੀਓ ਦੇ ਵਿੱਚ ਉਹਨਾਂ ਦੀ ਆਡੀਓ ਆ, ਵੀਡੀਓ ਨਹੀਂ ਹੈਗੀ, ਉਹ ਉਹਦਾ ਜਵਾਬ ਦੇ ਰਹੇ ਨੇ ਕਿ ਹਾਂ ਬਾਕੀ ਅਸੀਂ ਇਹਦੀ ਛਾਣਬੀਨ ਕਰਕੇ, ਬੀਡੀਓ ਦਫ਼ਤਰ ਤੋਂ ਛਾਣਬੀਨ ਕਰਾਉਣ ਤੋਂ ਬਾਅਦ ਵੀ ਇਹਦਾ ਅਸੀਂ ਜਿਹੜਾ ਵੀ ਜ਼ਿੰਮੇਵਾਰ ਹੋਊਗਾ ਵੀ ਅਸੀਂ ਇਹਦੀ ਤਹਿ ਤੱਕ ਪਹੁੰਚਾਂਗੇ ਨਾ ਹੋਗੇ ਜੀ। ਕਿਸੇ ਵੱਲੋਂ ਕੋਈ ਰਿਪਲਾਈ ਨਹੀਂ ਆਇਆ ਜੀ, ਨਾ ਕੋਈ ਕਿਸੇ ਵੱਲੋਂ ਕੋਈ ਕਾਰਵਾਈ ਕੀਤੀ ਗਈ ਆ।
ਤੁਹਾਨੂੰ ਕੀ ਲੱਗਦਾ?
ਬਿਲਕੁਲ ਜੀ ਕਰਪਸ਼ਨ ਹੋਈ ਹੈ ਜੀ, ਇਹਦੇ ਡਾਕੂਮੈਂਟ ਨੇ ਜੀ ਸਰਕਾਰੀ ਸਾਈਟਾਂ ਤੋਂ, ਸ੍ਰੀ ਨਰਿੰਦਰ ਮੋਦੀ ਜੀ ਦੀਆਂ ਸੈਂਟਰ ਗਵਰਨਮੈਂਟ ਦੀਆਂ ਸਾਈਟਾਂ ਨੇ।
ਕਿਹੜੀ ਸਾਈਟ ਹੈ?
ਇਹ ਮੇਰੀ ਪੰਚਾਇਤ ਜੀ, ਮੇਰੀ ਪੰਚਾਇਤ ਚੋਂ ਇਹ ਰਿਕਾਰਡ ਚੱਕਿਆ, ਉਹਦੇ ਵਿੱਚ ਮਟੀਰੀਅਲ ਸਾਰਾ ਕੁਝ ਰਿਪੋਰਟ ਮੈਂ ਉੱਥੇ ਹੀ ਲਿਖਤੀ ਹੈ ਜੀ।
ਅੱਛਾ, ਤੇ ਆਰਟੀਆਈ ਪਰ ਕਿੰਨੇ ਕੁ ਪਈਆਂ ਨੇ ਜਿਹੜੀਆਂ?
ਆਰਟੀਆਈ ਜੀ ਪਹਿਲਾਂ ਬੀਡੀਪੀਓ ਨਾਭਾ ਨੂੰ ਪਾਈ ਜੀ, ਉਹਨਾਂ ਦਾ ਪੀਰੀਅਡ ਪੂਰਾ ਹੋਇਆ, ਫਿਰ ਡੀਡੀਪੀਓ ਪਟਿਆਲਾ ਨੂੰ ਪਾਈ ਜੀ, ਉਹਦਾ ਪੀਰੀਅਡ ਹੋਇਆ ਤੇ ਫਿਰ ਚੰਡੀਗੜ੍ਹ ਪਾਈ, ਉਹਨਾਂ ਵੱਲੋਂ ਕੋਈ ਜਵਾਬ ਨਹੀਂ ਆਇਆ। ਸ੍ਰੀ ਲਾਲਜੀਤ ਜੀ ਭੁੱਲਰ ਪੰਚਾਇਤ ਮੰਤਰੀ, ਉਹਨਾਂ ਲਈ ਵੀ ਆਰਟੀਆਈ ਪਾਈ। ਉਸ ਤੋਂ ਬਾਅਦ ਸ੍ਰੀ ਸੀਐਮ ਮਾਨਯੋਗ ਸ੍ਰੀ ਭਗਵੰਤ ਮਾਨ ਜੀ, ਉਹਨਾਂ ਨੂੰ ਵੀ ਇੱਕ ਮੈਂ ਐਪਲੀਕੇਸ਼ਨ ਲਿਖ ਚੁੱਕਿਆ ਕਿ ਹਾਂ ਮਹਿਕਮੇ ਵੱਲੋਂ ਮੈਨੂੰ ਕੋਈ ਜਵਾਬ ਨਹੀਂ ਆਇਆ, ਤਾਂ ਮੇਰਾ ਜਿਹੜਾ ਬਣਦਾ ਰਿਕਾਰਡ ਆ ਉਹ ਮੈਨੂੰ ਦਿੱਤਾ ਜਾਵੇ। ਉਹਨਾਂ ਵੱਲੋਂ ਵੀ ਮਤਲਬ ਕੋਈ ਵੀ ਐਕਟੀਵਿਟੀ ਨਹੀਂ ਕੀਤੀ ਗਈ, ਕੋਈ ਵੀ ਮੈਨੂੰ ਨਾ ਕੋਈ ਸੁਨੇਹਾ ਲੱਗਿਆ, ਨਾ ਕੋਈ ਇਹਦੇ ਵੱਲ ਗੌਰ ਕੀਤੀ ਗਈ ਆ। ਔਰ ਉਸ ਤੋਂ ਬਾਅਦ ਮੈਂ ਹੁਣ ਮੇਲ ਕਰਕੇ ਹਟਿਆ ਜੀ ਸ੍ਰੀ ਨਰਿੰਦਰ ਪੀਐਮ ਮੋਦੀ ਜੀ ਨੂੰ। ਉਮੀਦ ਕਰਦੇ ਹਾਂ ਕਿ ਇਹ ਵੀਡੀਓ ਮੇਰੀ ਉਹਨਾਂ ਤੱਕ ਪਹੁੰਚੂਗੀ।
ਕੀ ਜਾਣਨਾ ਕੀ ਚਾਹੁੰਦੇ ਹੋ?
ਤਾਂ ਸਾਡੇ ਪਿੰਡ ਦੀਆਂ ਜਿਹੜੀਆਂ ਇਹ ਚੀਜ਼ਾਂ ਬਣਾਈਆਂ ਹੋਈਆਂ ਨੇ ਕਾਗਜ਼ਾਂ ਦੇ ਵਿੱਚ, ਜੇ ਤਾਂ ਇਹ ਕਾਗਜ਼ਾਂ ਦੇ ਵਿੱਚ ਬਣੀਆਂ ਹੋਈਆਂ ਨੇ ਤਾਂ ਇਹਨਾਂ ਨੂੰ ਫੀਲਡ ਦੇ ਵਿੱਚ ਚਾਹੁੰਦੇ ਆ ਜੀ ਅਸੀਂ ਲਿਆਂਦੇ ਜਾਣ, ਤਾਂ ਜੇ ਸਾਡੇ ਪਿੰਡ ਦੀ ਜਨਰੇਸ਼ਨ ਆ ਇਹਨਾਂ ਦਾ ਫਾਇਦਾ ਲੈ ਸਕੇ।
ਤੁਹਾਡੇ ਕੋਲ ਜੀ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਪ੍ਰਦੀਪ ਕੌਰ ਆ, ਮੈਂ ਗ੍ਰਾਮ ਪੰਚਾਇਤ ਮਲਖੋ ਦੀ ਸਰਪੰਚ ਆ।
ਤੁਹਾਡੇ ਜੇ ਦੋਸ਼ ਲੱਗੇ ਨੇ ਪਾਰਕ ਦੇ ਜਾਂ ਹੋਰ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਆਨਲਾਈਨ ਚੜੀਆਂ ਹੋਈਆਂ ਨੇ, ਇਹਨਾਂ ਦਾ ਕਹਿਣਾ ਕਿ ਪਿੰਡ 'ਚੋਂ ਬਣੀਆਂ ਨਹੀਂ ਹੈਗੀਆਂ, ਜਿਵੇਂ ਪਾਰਕ ਦੀ ਵੀ ਗੱਲ ਹੈ।
ਹਾਂਜੀ।
ਆ ਪਾਰਕ ਦੀ ਪੇਮੈਂਟ ਆਈ ਹੋਈ ਹੈ?
ਹਾਂਜੀ, 25% ਹੋਈ ਹੋਈ ਆ।
ਕਿੰਨੀ? ਅੱਛਾ, ਤੇ ਹੁਣ ਤੱਕ ਫਿਰ ਕੰਮ ਸ਼ੁਰੂ ਨਹੀਂ ਹੋਇਆ?
ਭਰਤ ਪੈ ਗਿਆ ਜੀ, ਕੰਮ ਸ਼ੁਰੂ ਕਰ ਰੱਖਿਆ ਹੈਗਾ ਸੀ, ਭਰਤ ਪਿਆ ਹੋਇਆ ਹੈਗਾ, ਨੀਚੇ ਦੇਖ ਲਓ ਚਾਹੇ।
ਅੱਛਾ ਅੱਛਾ
ਬਾਕੀ ਕੰਮ ਸ਼ੁਰੂ ਹੋ ਜਾਊਗਾ ਜੀ। ਜਿਵੇਂ ਕਿ ਇੱਥੇ ਆਪਾਂ ਇੱਟਾਂ ਉੱਟਾਂ ਘਰਾ ਲਈਆਂ ਸੀਗੀਆਂ, ਪਰ ਸਾਡੇ ਸਟਾਕ 'ਚ ਖੜੀਆਂ ਸੀਗੀਆਂ।
ਜੀ।
ਥੋੜ੍ਹੀ ਜਿਹੀ ਗੁਰਦੁਆਰਿਆਂ ਕਰਕੇ ਆਪਣਾ ਪ੍ਰੋਬਲਮ ਚੱਲ ਰਹੀ ਸੀਗੀ, ਇਸ ਕਰਕੇ ਅਸੀਂ ਰੋਕਤਾ ਸੀ ਜੀ ਕੰਮ ਥੋੜ੍ਹਾ ਜਿਹਾ।
ਅੱਛਾ, ਤੇ ਬਾਕੀ ਹੋਰ ਆਨਲਾਈਨ ਕਾਫੀ ਚੀਜ਼ਾਂ ਜਿਹੜੀਆਂ ਬਣੀਆਂ ਹੋਈਆਂ, ਜਿਹੜੀ ਸਾਈਟ ਦਿਖਾ ਰਹੀ ਹੈ।
ਜੀ। ਜੇਕਰ ਸਾਡੇ ਟਾਈਮ ਕੋਈ ਚੜਿਆ ਹੋਇਆ ਹੈਗਾ ਤਾਂ ਅਸੀਂ ਉਹਦੇ ਜਵਾਬਦੇਹ ਹਾਂ ਵੀ ਸਾਡੇ ਟਾਈਮ ਦਾ ਕੋਈ ਕੰਮ ਹੈਗਾ ਸਾਨੂੰ ਦੱਸੋ, ਖੜ੍ਹੇ ਹਾਂ ਅਸੀਂ।
ਠੀਕ ਹੈ ਜੀ। ਠੀਕ ਹੈ, ਤੁਸੀਂ ਪਤਾ ਕਰਿਆ ਵੀ ਕੀ ਹੈ ਕੀ ਨਹੀਂ ਉਹ?
ਬਿਲਕੁਲ ਵੀ ਨਹੀਂ ਜੀ, ਮੈਨੂੰ ਤੁਹਾਡੇ ਕਹੇ ਤੋਂ ਪਤਾ ਲੱਗਦਾ ਵੀ ਕੋਈ ਐਵੇਂ ਬਾਥਰੂਮ ਵਗੈਰਾ ਐਵੇਂ ਹੈਗਾ, ਆਪਾਂ ਨੇ ਇਹੋ ਜਿਹਾ ਕੋਈ ਕੰਮ ਨਹੀਂ ਕਰਾਇਆ, ਨਾ ਆਪਾਂ ਨੇ ਇਸ ਗੱਲ ਦਾ ਕਿਤੇ ਮਤਾ ਪਾਇਆ।
ਠੀਕ ਹੈ ਜੀ। ਸਵਾਲ ਕਿਉਂ ਉੱਠ ਰਹੇ ਨੇ ਫਿਰ, ਕਾਰਨ ਕੀ ਹੈ ਇਹਦਾ?
ਕਾਰਨ ਜੀ ਜੋ ਸਵਾਲ ਉਠਾ ਰਿਹਾ ਤਾਂ ਉਹਨੂੰ ਪਤਾ ਹੋਊਗਾ ਨਾ, ਸਾਨੂੰ ਦੱਸ ਸਕਦੇ ਨੇ ਕਿ ਜਦੋਂ ਕਿ ਅਸੀਂ ਪਹਿਲਾਂ ਵੀ ਮੀਡੀਆ ਆਈ ਆ, ਆਪਾਂ ਨੇ ਕਿਹਾ ਗਾ ਵੀ ਭਈ ਇੱਕ ਦਿਨ ਆਪਾਂ ਇਕੱਠੇ ਹੋਵਾਂਗੇ ਸਾਰੇ ਜਾਣੇ ਹਨਾ, ਵੀ ਸਾਡੀ ਸਰਪੰਚੀ ਖਤਮ ਹੋ ਲੈਣ ਦੋ। ਫਿਲਹਾਲ ਤੁਹਾਨੂੰ ਪਤਾ ਹੀ ਆ ਵੀ 30 ਤਰੀਕ ਨੂੰ ਖਤਮ ਹੋਊਗੀ ਹਨਾ, 30 ਦਸੰਬਰ ਨੂੰ ਆਪਣੇ 5 ਸਾਲ ਕੰਪਲੀਟ ਹੋ ਜਾਣਗੇ, ਫਿਰ ਕੋਈ ਚੱਕਰ ਵਾਲੀ ਗੱਲ ਨਹੀਂ। ਇਹਨਾਂ ਨੂੰ ਕਿਹਾ ਵੀ ਪੂਰੇ ਪਿੰਡ 'ਚ ਜਵਾਬ ਦੇ ਕੇ ਉੱਠਾਂਗੇ, ਜੇਕਰ ਦੇਣਦਾਰ ਹੋਏ ਕੋਈ ਭਾਈ ਦੇ ਕੇ ਉੱਠਾਂਗੇ।
ਜੀ।
ਇਹਨਾਂ ਨੇ ਇੰਨਾ ਮਾਣ ਬਖਸ਼ਿਆ ਆਪਾਂ ਨੂੰ, ਵੋਟਾਂ ਪਵਾ ਕੇ ਪੂਰੇ ਤੀਜੇ ਹਿੱਸੇ ਤੇ ਜਿਤਾਇਆ ਸੀਗਾ ਜੀ ਹਨਾ, ਫਿਰ ਅਸੀਂ ਇਹਨਾਂ ਦਾ ਮਾਣ ਥੋੜ੍ਹੀ ਨਾ ਟੁੱਟਣ ਦੇਵਾਂਗੇ ਜੀ। ਜਾਂ ਫਿਰ ਜਿਹਨੇ ਮੈਨੂੰ ਵੋਟਾਂ ਪਾਈਆਂ ਨੇ ਮੈਂ ਥੋੜ੍ਹੀ ਨਾ ਉਹਨਾਂ ਦਾ ਸਿਰ ਝੁਕਣ ਦੇ ਸਕਦੀ ਹੈਗੀ।
ਤਿਆਰ ਹੋ?
ਹਾਂਜੀ।
ਜੇ ਕੋਈ ਜਾਂਚ ਹੈ, ਨਿਰਪੱਖ ਜਾਂਚ ਦੀ ਮੰਗ ਕਰ ਰਹੇ ਹੋ?
ਹਾਂਜੀ, ਮੈਂ ਤਿਆਰ ਹਾਂ ਜਦ ਮਰਜ਼ੀ। ਮੈਂ ਤਾਂ ਕਹਿੰਦੀ ਹਾਂ ਵੀ ਇਹਨਾਂ ਦੇ ਮਤਲਬ ਦੇਖੋ, ਜੇਕਰ ਕੋਈ ਆਪਾਂ ਨੂੰ ਗ੍ਰਾਂਟ ਆਉਂਦੀ ਜਾਂ ਕੁਛ ਵੀ ਆਉਂਦਾ ਹਨਾ, ਉਹ ਇਹਨਾਂ ਦੇ ਮੂੰਹ ਨੂੰ ਹੀ ਆਉਂਦੀ ਆ ਹਨਾ, ਆਪਣੇ ਪਿੰਡ ਵਾਸਤੇ ਆਉਂਦੀ ਆ। ਮੈਂ ਕਹਿੰਦੀ ਹਾਂ ਕਿ ਵੀ ਭਾਈ ਬੁਲਾ ਲਓ ਜਦ ਮਰਜ਼ੀ ਹਨਾ, ਤੁਸੀਂ ਮੇਰੇ ਤੋਂ ਇੱਕ ਇੱਕ ਰੁਪਈਏ ਦਾ, 1 ਰੁਪਈਏ ਦਾ ਵੀ ਹਿਸਾਬ ਲੈ ਸਕਦੇ ਨੇਗੇ, ਮੈਂ ਦੇਵਾਂਗੀ। ਆਪਾਂ ਨਹੀਂ ਹੈਗੇ। ਜਾਂ ਫਿਰ ਇਹ ਕਦੇ ਕਹਿਣ ਵੀ ਇਹਨਾਂ ਨੇ ਕਦੇ ਘਰ ਗਏ ਹੋਣ, ਇਹਨਾਂ ਨੂੰ ਮੈਂ ਕਦੇ ਮੂੰਹ ਮੱਥੇ ਵੱਟ ਪਾਈ ਹੋਵੇ ਜਾਂ ਰਸਤੇ ਗਏ ਨੂੰ ਮੈਂ ਇਹਨਾਂ ਨੂੰ ਕਹਿਤਾ ਹੋਵੇ ਵੀ ਨਾ ਬਾਈ ਹੋਣਾ ਨਹੀਂ ਹੈਗਾ ਹਨਾ। ਮੈਂ ਹਰ ਵਕਤ ਇਹਨਾਂ ਦੇ ਨਾਲ ਖੜੀ ਆਂਗੀ। ਬਾਕੀ ਪੁੱਛ ਲਓ ਜੇਕਰ ਕੰਮਾਂ ਦੀ ਗੱਲ ਆ ਗਈ ਬਈ ਵੀ ਮੈਂ ਨਹੀਂ ਕੰਮ ਕਰੇ ਹੈਗੇ, ਉਹ ਮੇਰੇ ਲੋਕ ਖੜੇ ਨੇਗੇ, ਇਹ ਕਹਿ ਦੇਣ, ਕੋਈ ਵੀ ਇੱਕ ਜਾਣਾ ਮੈਨੂੰ ਕਹਿ ਦੇਵੇ ਵੀ ਪ੍ਰਦੀਪ ਤੈਨੇ ਆਹ ਕੰਮ ਨਹੀਂ ਕਰਿਆ ਹੈਗਾ, ਮੈਂ ਦੇਣਦਾਰ ਆ। ਮੈਂ ਐਵੇਂ ਕਹਿਣਾ ਚਾਹੁੰਦੀ ਹਾਂ ਜੀ, ਜਿਵੇਂ ਤੁਸੀਂ ਹੁਣ ਜਾਣਦੇ ਹੋਗੇ ਵੀ ਮੇਰਾ ਬਹੁਤ ਛੋਟਾ ਬੱਚਾ 1.5 ਸਾਲ ਦਾ ਹੈਗਾ, ਠੀਕ ਹੈ, ਪਹਿਲਾਂ 5 ਦਿਨਾਂ ਦਾ ਬੱਚਾ ਸੀਗਾ, ਮੈंने ਬਹੁਤ ਪੇਸ਼ੀਆਂ ਭੁਗਤੀਆਂ ਨੇਗੀਆਂ। ਮੈਂ ਇਹ ਕਹਿੰਦੀ ਹਾਂ ਵੀ ਜੇਕਰ ਅੱਜ ਤੋਂ ਬਾਅਦ ਵਿੱਚੋਂ ਵੀ ਇਹ ਮਤਲਬ ਜਿਵੇਂ ਮੇਰੇ ਤੇ ਹੁਣ ਮੈਨੂੰ ਦਿਮਾਗੀ ਤੌਰ ਤੇ ਪਰੇਸ਼ਾਨ ਕਰਿਆ ਜਾ ਰਿਹਾ ਵੀ ਕੋਈ ਵੀ ਗੱਲਬਾਤ ਹੁੰਦੀ ਆ ਮੇਰੇ ਟੱਬਰ ਦੇ ਨਾਲ ਜਾਂ ਮੇਰੇ ਨਾਲ, ਤਾਂ ਉਹਦੇ ਜ਼ਿੰਮੇਵਾਰ ਵੀ ਜਿਹੜੇ ਮੇਰੇ ਤੇ ਐਲੀਗੇਸ਼ਨ ਲਾਉਂਦੇ ਨੇ ਇਹ ਹੋਣਗੇ। ਕਿਉਂਕਿ ਜਦੋਂ ਮੈਂ ਇਹਨਾਂ ਨੂੰ ਕਹਿ ਰਹੀ ਹਾਂ ਨਾ ਵੀ ਇਹ ਮੇਰੇ ਨਾਲ ਬੈਠ ਕੇ ਸਮਝੌਤਾ ਕਰ ਲੈਣੇ, ਮੈਨੂੰ ਪਬਲਿਕ ਦੇ ਵਿੱਚ ਤੁਹਾਨੂੰ ਪਤਾ ਮੈਂ ਬਾਹਰ ਨਿਕਲਦੀ ਹਾਂ, ਮੈਂ ਔਰਤ ਆ ਇੱਕ ਹਨਾ, ਇਸ ਭਾਈਚਾਰੇ ਦੀ ਮੈਂ ਔਰਤ ਆ, ਜਦੋਂ ਮੈਨੂੰ ਐਂ ਬਦਨਾਮ ਕਰਿਆ ਜਾ ਰਿਹਾ ਹਨਾ, ਹਰ ਕੋਈ ਮੈਨੂੰ ਬਹੁਤ ਉਹਦੇ ਨਿਗਾਹ ਦੇ ਨਾਲ ਦੇਖਦਾ ਹੈਗਾ ਵੀ ਮੈਂ ਆਪਦੇ ਆਪ ਨੂੰ ਟਾਰਚਰ ਹੁੰਦਾ ਮਹਿਸੂਸ ਕਰਦੀ ਹਾਂ। ਮੈਂ ਕਹਿੰਦੀ ਹਾਂ ਕਿ ਵੀ ਜੇਕਰ ਕੱਲ੍ਹ ਕਲਾ ਨੂੰ ਮੇਰੇ ਨਾਲ ਕੁਛ ਹੋ ਜਾਂਦਾ ਜਾਂ ਮੇਰੀ ਫੈਮਿਲੀ ਦੇ ਕਿਸੇ ਵੀ ਜੀਅ ਨਾਲ ਕੁਛ ਹੋ ਜਾਂਦਾ ਤਾਂ ਇਹ ਜ਼ਿੰਮੇਵਾਰ ਹੋਣਗੇ।
ਸਤਿ ਸ੍ਰੀ ਅਕਾਲ ਜੀ ਸਾਰੇ ਸਰੋਤਿਆਂ ਨੂੰ ਹਨਾ, ਮੇਰਾ ਬਹੁਤ ਬਹੁਤ ਧੰਨਵਾਦ ਜਿਹੜਾ ਤੁਸੀਂ ਮੇਰੇ ਤੇ ਆਏ ਪਿੰਡ 'ਚ। ਮੇਰਾ ਨਾਮ ਸੋਨੀ ਸਿੰਘ ਆ ਜੀ, ਮੈਂ ਪਿੰਡ ਦਾ ਇਸ ਵਾਸਨੀਕ ਇੱਥੇ ਦਾ।
ਠੀਕ ਹੈ, ਜਿਹੜੇ ਦੋਸ਼ ਲੱਗ ਰਹੇ ਨੇ ਤੁਹਾਡੀ ਵਾਈਫ ਤੇ ਸਰਪੰਚ ਤੇ, ਇਹਨਾਂ ਦਾ ਕੀ ਕਾਰਨ ਸਮਝਦੇ ਹੋ?
ਨਹੀਂ, ਇਹ ਦੋਸ਼ ਪਤਾ ਜੀ ਬਿਲਕੁਲ ਬੇਬੁਨਿਆਦ ਨੇ। ਇਲੈਕਸ਼ਨ ਨੇੜੇ ਨੇ, ਤੁਹਾਨੂੰ ਪਤਾ ਜੀ ਇੱਕ ਜਦੋਂ ਵੀ ਇਲੈਕਸ਼ਨ ਆਉਂਦੇ ਨੇ ਤਾਂ ਸਰਪੰਚ ਤੇ ਕੀਚੜ ਸੁੱਟਣੇ ਇੱਕ ਆਮ ਜਿਹੀ ਗੱਲ ਹੋ ਜਾਂਦੀ ਹੈ ਜੀ, ਕਿਉਂਕਿ ਜੋ ਕਿਸੇ ਨਾ ਕਿਸੇ ਨੂੰ ਨੀਵਾਂ ਕਰਨਾ ਨਾ ਜੀ ਤਾਂ ਉਹ ਆਪਦੇ ਆਪ ਨੂੰ ਉੱਤੇ ਉੱਠਾ ਚੱਕਣਾ ਪਊਗਾ। ਤੇ ਮੈਂ ਤਾਂ ਕਹਿੰਦਾ ਮੇਰੇ ਨੌਜਵਾਨ ਵੀਰ ਨੂੰ ਪਹਿਲਾਂ ਵੀ ਅੱਜ ਤੋਂ ਮਹੀਨਾ 2 ਮਹੀਨੇ ਪਹਿਲਾਂ ਪੱਤਰਕਾਰ ਆਏ ਸੀ, ਮੈਂ ਉਸ ਵੇਲੇ ਵੀ ਕਿਹਾ ਸੀ ਵੀ ਇੱਕ ਕਦੋਂ ਜੋ ਇੱਕ ਇੱਕ ਤਰੀਕ ਕੋਈ ਵੀ ਆਪਾਂ ਇੱਕ ਤਰੀਕ ਰੱਖਦੇ ਹਾਂ ਤਾਂ ਉਸ ਵੇਲੇ ਮੈਂ ਤੁਹਾਨੂੰ ਸਾਰੇ ਜਵਾਬ ਸਵਾਬ ਦੇ ਸਕਦਾ। ਬਾਕੀ ਬਕਾਇਦਾ ਤੁਸੀਂ ਮੇਰੇ ਘਰੇ ਆ ਸਕਦੇ ਹੋ, ਉੱਥੇ ਬੈਠ ਕੇ ਆਪਾਂ ਚਾਹ ਪੀਵਾਂਗੇ, ਸਭ ਕੁਝ ਕਰਾਂਗੇ, ਸਾਰੇ ਪਿੰਡ ਨੂੰ ਇਕੱਠ ਮੈਂ ਸਿੱਧਾ ਖੁੱਲ੍ਹਾ ਸੱਦਾ ਦਿੰਦਾ ਜੀ।
ਤੇ ਕੋਈ ਜਾਂਚ ਹੁੰਦੀ ਹੈ, ਤੁਸੀਂ ਤਿਆਰ ਹੋ?
ਬਿਲਕੁਲ ਤਿਆਰ ਹਾਂ ਜੀ, ਮੈਂ ਪਿਛਲੀ ਵੀਡੀਓ 'ਚ ਵੀ ਬੋਲਿਆ ਸੀ ਵੀ ਹਾਂ, ਬਾਕੀ ਮਹਿਕਮੇ ਦਾ ਕੰਮ ਆ ਜੀ, ਦੇਖੋ ਸਾਡੇ ਉੱਪਰ ਬਹੁਤ ਮਹਿਕਮੇ ਨੇ, ਉਹ ਕੰਮ ਆਪਦਾ ਜਿਵੇਂ ਵੀ ਕਰਨਗੇ।
ਦੇਖੋ, ਆਰਟ ਜਿਹੜਾ ਗ੍ਰਾਮ ਪੰਚਾਇਤ ਮਲਖੋ ਦੇ ਆਰਟੀ ਦੇ ਸੰਬੰਧ ਵਿੱਚ ਮੇਰੇ ਹੁਣ ਧਿਆਨ 'ਚ ਆਇਆ, ਜੋ ਵੀ ਇਹਨੂੰ ਸਪਲਾਈ ਉਹਨੇ ਮੰਗੀ ਸੀ ਅਸੀਂ ਪ੍ਰਾਰਥੀ ਨੂੰ ਮੁਹੱਈਆ ਕਰਾ ਦਿੰਦੇ ਹਾਂ।
ਨਹੀਂ, ਇੰਨਾ ਲੰਬਾ ਸਮਾਂ ਹੋ ਗਿਆ, ਕਾਰਨ ਕੀ ਰਹੇ ਸਰ?
ਲੰਮਾ ਸਮਾਂ ਤਾਂ ਇੱਥੇ ਪਹਿਲਾਂ ਪੰਚਾਇਤ ਸੈਕਟਰੀ ਦੋ ਤਿੰਨ ਦੀ ਟ੍ਰਾਂਸਫਰ ਹੋਣ ਕਰਕੇ ਪ੍ਰੋਬਲਮ ਆਈ ਹੈ।
ਕਿਹੜਾ ਪਾਰਕ ਦਾ ਮਾਮਲਾ ਸਰ, ਉਹ ਵੀ ਕਾਫੀ ਲੰਬਾ ਸਮਾਂ।
ਪਾਰਕ ਦਾ ਜਿਹੜਾ ਮਾਮਲਾ, ਗ੍ਰਾਮ ਪੰਚਾਇਤ ਨੇ ਜਿਹੜਾ ਪਾਰਕ ਪ੍ਰਵਾਨ ਕਰਵਾ ਲਿਆ ਸੀ, ਉਹਦਾ ਕੰਮ ਸਟਾਰਟ ਹੋ ਗਿਆ ਸੀਗਾ। ਉੱਥੇ ਇਹਨਾਂ ਦਾ ਕੋਈ ਜਿਹੜਾ ਨਾਲ ਲੱਗਦਾ ਖੇਤ ਦਾ ਗੁਆਂਢੀ ਸੀ, ਉਹਨੇ ਕੋਈ ਜ਼ਮੀਨ ਦੇ ਸੰਬੰਧ ਦੇ ਵਿੱਚ ਵੀ ਮੇਰੀ ਜ਼ਮੀਨ ਇੱਧਰ ਆਉਂਦੀ ਹੈ, ਉਹਦੇ ਉੱਤੇ ਕਰਕੇ ਕੰਮ ਰੁਕ ਗਿਆ। ਪੰਚਾਇਤ ਵੱਲੋਂ ਮਟੀਰੀਅਲ ਵੀ ਸੁੱਟਿਆ ਤਾ ਸੀ ਉੱਥੇ, ਇਸ ਕਰਕੇ ਕੰਮ ਬੰਦ ਹੋ ਗਿਆ। ਮਟੀਰੀਅਲ ਸਾਡੇ ਕੋਲ ਹੈਗਾ ਗਾ ਅਤੇ ਕੰਮ ਅਸੀਂ ਪੰਚਾਇਤ ਨੂੰ ਕਹਿੰਦੇ ਕੰਮ ਚਲਵਾਵੇ, ਜੋ ਉੱਥੇ ਮਟੀਰੀਅਲ ਪਿਆ ਉਹਨੂੰ ਵਰਤੇ। ਜੋ ਨਿਸ਼ਾਨਦੇਹੀ ਵਾਲੀ ਆ, ਨਿਸ਼ਾਨਦੇਹੀ ਹੋਈ ਜਾਊਗੀ। ਜਿਹੜੀ ਸਾਈਡ ਨਹੀਂ ਹਜੇ ਸਾਈਡ ਠੀਕ ਆ, ਉਧਰਲੀ ਸਾਈਡ ਕੰਮ ਕਰ ਲੈਣ।
ਠੀਕ ਹੈ ਜੀ।
ਹਾਂਜੀ।
ਤੇ ਇੱਕ ਪੰਚਾਇਤੀ ਐਪ ਦੇ ਜਿਹੜੀ ਹੈਗੀ ਆ ਉਹ ਦਰਖਾਸਤ ਕਰਤਾ ਦਿਖਾ ਰਹੇ ਨੇ ਕਿ ਐਪ ਦੇ ਵਿੱਚ ਜਿਹੜੀਆਂ ਕੁਛ ਚੀਜ਼ਾਂ ਸ਼ੋਅ ਕਰ ਰਹੀਆਂ ਨੇ ਪਿੰਡ ਦੀਆਂ, ਤੇ ਉਹਦੇ ਸੰਬੰਧੀ ਕੀ ਹੈਗਾ ਜਿਹੜਾ ਸੱਚਾਈ ਕੀ ਹੈ ਜੀ?
ਇਹ ਸਾਡਾ ਨਾ ਜਿਹੜਾ ਗ੍ਰਾਮ ਸਭਾ ਦਾ ਬਜਟ ਹੁੰਦਾ, ਅਨੁਮਾਨਿਤ ਬਜਟ ਬਣਾਉਂਦੇ ਸਾਲ ਦੇ ਸਾਲ ਅਸੀਂ, ਉਹ ਜਦੋਂ ਪੋਰਟਲ 'ਤੇ ਅਪਲੋਡ ਹੋ ਜਾਂਦਾ, ਉਹ ਸਾਨੂੰ ਅਨੁਮਾਨਿਤ ਬਜਟ ਹੁੰਦਾ, ਆਮਦਨ ਤੇ ਖਰਚ ਸੀ ਕਿੱਥੇ ਆਮਦਨ ਆਊਗੀ ਅਤੇ ਕਿਹੜੇ ਕੰਮ ਕਰਾਂਗੇ।
ਹਾਂਜੀ। ਜੀ।
ਉਸ ਤੋਂ ਬਾਅਦ ਜੋ ਗ੍ਰਾਮ ਪੰਚਾਇਤ ਕੰਮ ਕਰਦੀ ਆ, ਹਰ ਇੱਕ ਦੀ ਪ੍ਰਵਾਨਗੀ ਲੈ ਕੇ ਪ੍ਰੋਪਰ ਕੰਮ ਕਰਦੇ। ਇਹ ਤਾਂ ਪੋਰਟਲ 'ਤੇ ਸ਼ੋਅ ਹੋ ਰਿਹਾ ਇਹ।
ਜੀ, ਮਤਲਬ ਪ੍ਰਵਾਨਗੀ ਲਈ ਭੇਜਿਆ ਹੋਇਆ।
ਹਾਂ, ਨਹੀਂ, ਇਹ ਆਏ ਸਾਲ ਬਜਟ ਬਣਦਾ ਜੀ।
ਜੀ।
ਉਸ ਤੋਂ ਬਾਅਦ ਜੋ ਗ੍ਰਾਮ ਪੰਚਾਇਤ ਆਪਣੇ ਮਤਾ ਪਾਸ ਕਰਕੇ ਜਿਹੜਾ ਕੰਮ ਕਰਾਉਣਾ ਚਾਹੁੰਦੀ ਆ, ਉਹਦੇ ਅਲੱਗ ਤੋਂ ਪ੍ਰਵਾਨਗੀ ਲੈਂਦੇ ਪ੍ਰਸ਼ਾਸਨ ਤੋਂ।
ਜੀ।
ਪ੍ਰਵਾਨਗੀ ਲੈ ਕੇ ਫਿਰ ਕੰਮ ਸਟਾਰਟ ਹੁੰਦਾ। ਕੰਮ ਹੋਣ ਤੋਂ ਬਾਅਦ 6-7 ਮਹੀਨਿਆਂ ਬਾਅਦ ਪੇਮੈਂਟ ਪੈਂਦੀ ਹੈ, ਇੱਦਾਂ ਕੋਈ ਪੇਮੈਂਟ ਨਹੀਂ ਪੈਂਦੀ ਹੈਗੀ।
ਮੈਂ ਕਾਗਜ਼ਾਂ 'ਚ ਆਪਣੇ ਬਣਿਆ ਹੋਇਆ, ਪਰ ਪਿੰਡ 'ਚ ਬਿਲਕੁਲ ਵੀ ਨਹੀਂ ਹੈ ਕੁਝ। ਤੁਹਾਡੇ ਸਾਹਮਣੇ ਆ ਪਾਰਕ ਦੇਖ ਲਓ, ਕਿੱਦਾਂ ਦਾ ਪਾਰਕ ਆ, ਕਿੰਨੇ ਸੋਹਣੇ ਫੁੱਲ ਬੂਟੇ ਨੇ ਪਾਰਕ 'ਚ, ਦੇਖ ਲਓ ਜੀ। ਆ ਸਾਰੇ ਖੜੇ ਨੇ ਪਾਰਕ 'ਚ ਤੇ 1 ਰੁਪਈਆ ਵੀ ਨਹੀਂ ਲੱਗਿਆ ਰਹਿਣਾ, ਨਾ ਕੋਈ ਲਾਇਬ੍ਰੇਰੀ ਆ, ਨਾ ਕੁਝ ਹੋਰ ਆ, ਕੋਈ ਇਦਾਂ ਦਾ ਕੁਝ ਵੀ ਨਹੀਂ ਬਣਿਆ ਹੋਇਆ।
ਇਹ ਤਾਂ ਜੀ ਕਾਗਜ਼ਾਂ 'ਚ ਨੇ ਜੀ, ਪਿੰਡ 'ਚ ਨਹੀਂ ਹੈਗਾ ਜੀ ਕੁਛ।
ਅੱਛਾ, ਪਿੰਡ 'ਚ ਹੈ ਨਹੀਂ?
ਨਾ ਜੀ।
ਕੀ ਲੱਗਦਾ ਤੁਹਾਨੂੰ, ਕੀ ਮੰਗ ਕਰਦੇ ਹੋ ਤੁਸੀਂ?
ਮੰਗ ਤਾਂ ਐਂ ਆ ਜੀ, ਪਰ ਇਹਨਾਂ ਦੀ ਜਾਣਕਾਰੀ ਹੋਣੀ ਚਾਹੀਦੀ ਹੈ ਜੀ। ਪੰਚਾਇਤ ਨੂੰ ਪੁੱਛਣਾ ਚਾਹੀਦਾ ਜੀ ਵੀ ਭਾਈ ਕਾਗਜ਼ਾਂ 'ਚ ਕਿਉਂ ਬਣਾਈਆਂ ਨੇ ਗੀਆਂ। ਜੇ ਨਹੀਂ ਕਾਗਜ਼ਾਂ 'ਚ ਹੈਗੀਆਂ ਤਾਂ ਫਿਰ ਬਣਾਓ, ਫਿਰ ਜੇ ਕਾਗਜ਼ਾਂ 'ਚ ਨੇ, ਨਹੀਂ ਫਿਰ ਕਾਗਜ਼ਾਂ 'ਚੋਂ ਵੀ ਹਟਾਓ, ਅਸੀਂ ਦੁਬਾਰਾ ਮੰਗ ਕਰ ਸਕੀਏ ਜੀ।
ਇਹ ਚੀਜ਼ਾਂ।
ਨਹੀਂ, ਕੁਛ ਨਹੀਂ ਬਣਿਆ ਹੋਇਆ ਜੀ।
ਅੱਛਾ।
ਉੱਦਣ ਵੀ ਸਰਪੰਚ ਨੇ ਕਹਿਤਾ ਸੀਗਾ ਜੀ ਆ ਕੇ ਉਰੇ ਆ ਕੇ ਵੀ ਇੱਥੇ ਮੈਂ ਯਾਨੀ ਕਿ ਬਣਿਆ ਬਣਿਆ ਹੋਇਆ ਕੁਛ ਨਹੀਂ ਹੈਗਾ। ਕਾਗਜ਼ਾਂ 'ਚ ਵੀ ਕਹਿਤਾ ਉਹਨੇ, ਸ਼ੋਅ ਕਰਤਾ ਵੀ ਮੇਰੇ ਨਹੀਂ ਹੈਗੇ ਕਾਗਜ਼ ਇਹ, ਪਰ ਫਿਰ ਬਾਅਦ 'ਚ ਕਹਿ ਰਿਹਾ ਮੈਂ 25% ਉਹ ਕਰ ਸਕਿਆ,
ਕੀ ਮੰਗ ਕਰਦੇ ਹੋ?
ਪੇਮੈਂਟ ਕਰੀ ਹੈ 25%। ਵੀ ਇਹ ਤਾਂ ਲੋਕਾਂ ਨੂੰ ਗੁੰਮਰਾਹ ਜਿਹਾ ਕਰਿਆ ਜਾਂਦਾ।
ਠੀਕ ਹੈ।